ਅੱਛਾ, ਬੇਸ਼ੱਕ ਪੜ੍ਹੇ ਲਿਖੇ ਲੋਕ ਨੇ ਜਿਹੜੇ ਅਵੇਅਰ ਹੈਗੇ ਨੇ ਜਾਂ ਜਾਂਦੇ ਆਉਂਦੇ ਰਹਿੰਦੇ ਆ, ਉਹਨਾਂ ਨੂੰ ਕਾਫੀ ਹੱਦ ਤੱਕ ਇਹ ਜਾਣਕਾਰੀ ਹੈ ਕਿ ਦੁਬਈ ਬਹੁਤ ਮਾਡਰਨ ਹੋ ਚੁੱਕਿਆ ਤੇ ਬਹੁਤ ਸਾਰੇ ਮੁਲਕਾਂ ਨੂੰ ਮਾਤ ਪਾ ਰਿਹਾ। ਪਰ ਅਜੇ ਵੀ ਸਾਡੇ ਵੀਰ ਤੇ ਭੈਣਾਂ ਬਹੁਤ ਸਾਰੇ ਅਜਿਹੇ ਨੇ ਜਿਨ੍ਹਾਂ ਨੂੰ ਕੋਲ ਐਕਸਪੋਜ਼ਰ ਘੱਟ ਹੈ ਤੇ ਉਹਨਾਂ ਦੇ ਮਨ ਦੇ ਅੰਦਰ ਇੱਕ ਖਦਸ਼ਾ ਹੈ। ਦੁਬਈ ਦੇ ਬਾਰੇ ਬਹੁਤ ਸਾਰੀਆਂ ਮਿੱਥਾਂ ਨੇ। ਮੈਂ ਚਾਹੂੰਗਾ ਕਿ ਉਹਨਾਂ ਦੇ ਫੈਕਟ ਤੁਸੀਂ ਲੋਕਾਂ ਨੂੰ ਦੱਸੋ। ਲੋਕ ਕਹਿੰਦੇ ਆ ਜੀ ਦੁਬਈ 'ਚ ਸਜ਼ਾਵਾਂ ਬੜੀਆਂ ਸਖਤ ਨੇ, ਉੱਥੇ ਤਾਂ ਜੀ ਤੁਹਾਨੂੰ ਉਹਨਾਂ ਦਾ ਡਰੈਸ ਕੋਡ 'ਚ ਰਹਿਣਾ ਪੈਂਦਾ, ਉੱਥੇ ਤੁਸੀਂ ਜੀ ਤੁਹਾਡੇ ਹੱਥ ਵੱਢ ਦਿੰਦੇ ਆ, ਤੁਹਾਨੂੰ ਉੱਥੇ ਜੇਲ੍ਹ ਕਰ ਦਿੰਦੇ ਆ ਜੀ, ਤੁਹਾਨੂੰ ਉੱਥੇ ਨਮਾਜ਼ ਪੜ੍ਹਨੀ ਪੈਂਦੀ ਹੈ, ਮੁਸਲਿਮ ਕੰਟਰੀ ਹੈ, ਤੁਸੀਂ ਪੱਗ ਨਹੀਂ ਰੱਖ ਬੰਨ੍ਹ ਸਕਦੇ। ਬਹੁਤ ਸਾਰੇ ਲੋਕ ਮੈਂ ਵੇਖਿਆ ਕਿ ਰੂਰਲ ਏਰੀਆ ਦੇ ਅੰਦਰ ਕਈ ਲੋਕ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਹਾਡੇ ਕੋਲ ਆ ਕੇ ਵੀ ਲੋਕ ਇਹੋ ਜਿਹੀ ਗੱਲ ਕਰਦੇ ਨੇ, ਔਰ ਅੱਜ ਦੀ ਡੇਟ 'ਚ ਮੈਂ ਚਾਹੂੰਗਾ ਕਿ ਤੁਸੀਂ ਉਹਨਾਂ ਲੋਕਾਂ ਦੇ ਬਾਰੇ ਨੂੰ ਕੀ ਦੱਸਣਾ ਚਾਹੋਗੇ ਕਿ ਲੇਬਰ ਦੇ ਹਾਲਾਤ ਕੀ ਨੇ?
ਮੈਂ ਤੁਹਾਨੂੰ ਇਸ ਬਾਰੇ ਦੱਸਣਾ ਚਾਹਾਂਗਾ ਜੀ, ਇਹ ਜ਼ਰੂਰ ਪਿੰਡਾਂ ਦੇ ਵਿੱਚ ਇਹ ਗੱਲ ਸੁਣਨ ਨੂੰ ਹਜੇ ਵੀ ਕਿਤੇ ਮਿਲਦੀ ਹੈ ਕਿ ਦੁਬਈ ਦੇ ਵਿੱਚ ਇਸ ਜੋ ਸਾਰੀਆਂ ਚੀਜ਼ਾਂ ਤੁਸੀਂ ਦੱਸੀਆਂ ਇਸ ਤਰ੍ਹਾਂ ਦੀਆਂ ਹੈਗੀਆਂ, ਬਟ ਅੱਜ ਦੀ ਡੇਟ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਜਿਹੜਾ ਬੰਦਾ ਆਪ ਨਹੀਂ ਗਿਆ, ਉਸਨੇ ਕੋਈ ਚੀਜ਼ ਜੇ ਗਲਤ ਸੁਣੀ, ਉਹੀ ਅੱਗੇ ਪਾਸ ਕਰ ਦਿੱਤੀ, ਉਹ ਇਹੀ ਘੁੰਮ ਰਹੀ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ,
ਐਂ ਵੀ ਕਹਿ ਦਿੰਦੇ ਆ, ਕਹਿੰਦੇ ਸ਼ੇਖਾਂ ਦੇ ਊਠ ਚਾਰਨੇ ਪੈਣੇ ਜਾ ਕੇ।
ਇਹ ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਨਹੀਂ। ਜੇ ਕੋਈ ਉਹ ਅਲੱਗ ਤੋਂ ਕੰਮ ਹੈ ਤੇ ਉਹ ਅਲੱਗ ਹੈ, ਬਟ ਇਸ ਤਰ੍ਹਾਂ ਕੋਈ ਕਿਸੇ ਨੂੰ ਜ਼ਬਰ ਜ਼ੋਰ ਜ਼ਬਰਦਸਤੀ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ ਯੂ ਏ ਈ the capital Abu Dhabi ਆ, ਉਹ ਵਰਲਡ ਦੀ ਸੇਫੈਸਟ ਸਿਟੀ ਕਾਊਂਟ ਕੀਤੀ ਗਈ ਆ ਜੀ ਵਿਮਨਸ ਦੇ ਲਈ। ਜਿੰਨੀਆਂ ਲੇਡੀਜ਼, ਲੜਕੀਆਂ ਅਬੂ ਧਾਬੀ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਸੇਫ ਨੇ, ਉਹ ਕਿਤੇ ਵੀ ਨਹੀਂ ਹੈਗੀਆਂ।
ਠੀਕ ਹੈ।
ਮਤਲਬ ਇਹ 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 ਜੇ ਕਿਸੇ ਇੰਡੈਕਸ ਦੇ ਵਿੱਚ ਕਿਤੇ ਪੂਰਾ ਸਰਵੇ ਹੋਇਆ ਆ, ਇਹ ਸਰਵੇਸ ਦੇ ਵਿੱਚ ਉਹਨਾਂ ਨੂੰ ਜੇ ਸਿਲੈਕਟ ਕੀਤਾ ਗਿਆ ਆ ਤੇ ਉਹ ਬਹੁਤ ਦੇਖ ਕੇ, ਸਾਰਾ ਕੁਝ ਸੁਣ ਕੇ ਫੇਰ ਹੀ ਕੀਤਾ ਜਾਂਦਾ ਆ। ਔਰ ਇਸ ਤਰ੍ਹਾਂ ਦਾ ਕੋਈ ਚੀਜ਼ ਨਹੀਂ ਹੈਗੀ, ਕੋਈ ਗਲਤ ਨਹੀਂ। ਜਿਹੜੀਆਂ ਤੁਸੀਂ ਸਜ਼ਾਵਾਂ ਦੀ ਗੱਲ ਕਰਦੇ ਆ, ਉਹ ਪਹਿਲਾਂ ਤੁਸੀਂ ਸੁਣਿਆ, ਉਹ ਇਸ ਤਰ੍ਹਾਂ ਕੁਝ ਨਹੀਂ ਹੈ। ਜਿਹੜੀਆਂ ਰੋਡ ਸੇਫਟੀ ਨੂੰ ਲੈ ਕੇ ਆ, ਫਾਈਨ ਤੁਸੀਂ ਕਹਿ ਸਕਦੇ ਆ ਕਿ ਫਾਈਨ ਬਹੁਤ ਆ, ਉਹ ਬਹੁਤ ਹੋਣੇ ਵੀ ਚਾਹੀਦੇ ਆ। ਮੈਂ ਚਾਹੁੰਦਾ ਕਿ ਇੰਡੀਆ ਦੇ ਵਿੱਚ ਵੀ ਹੋਣੇ ਚਾਹੀਦੇ ਆ। ਉੱਥੇ ਇੰਨੇ ਕੁ ਫਾਈਨ ਤੁਹਾਨੂੰ ਦੇਣੇ ਪੈਂਦੇ ਆ ਜੇ ਤੁਸੀਂ ਗਲਤੀਆਂ ਕਰਦੇ ਆ। ਉਹ ਗਲਤੀਆਂ ਤੁਸੀਂ ਰਿਪੀਟ ਨਾ ਕਰੋ, ਇਸ ਵਜ੍ਹਾ ਦੇ ਕਾਰਨ ਨਾ ਕਰਕੇ ਹੀ ਉਹਨਾਂ ਨੇ ਤੁਹਾਡੇ ਹੈਵੀ ਫਾਈਨ ਰੱਖੇ ਆ ਕਿ ਜੇ ਤੁਸੀਂ ਆਹ ਗਲਤੀ ਕਰੋਗੇ ਆਹ ਫਾਈਨ ਆ, ਜੇ ਆਹ ਗਲਤੀ ਕਰੋਗੇ ਤਾਂ ਆਹ ਫਾਈਨ ਆ। ਉਸ ਨੂੰ ਡਰ ਕੇ ਹੀ ਉੱਥੇ ਤੁਸੀਂ ਦੇਖੋਗੇ ਤੁਹਾਨੂੰ ਪੁਲਿਸ ਰੋਡ ਦੇ ਉੱਤੇ ਸੜਕਾਂ 'ਤੇ ਘੁੰਮਦੀ ਨਹੀਂ ਮਿਲੇਗੀ। ਕੈਮਰਿਆਂ ਦਾ ਹੀ ਇੰਨਾ ਡਰ ਆ ਲੋਕਾਂ ਨੂੰ ਕਿ ਉਹ ਕਦੀ ਰੈੱਡ ਸਿਗਨਲ ਨਹੀਂ ਕ੍ਰੋਸ ਕਰਦੇ। ਉਹਨਾਂ ਨੂੰ ਪਤਾ ਆ ਪੰਜਾਹ ਹਜ਼ਾਰ ਦਰਾਮ ਪੈਨਲਟੀ ਹੋਣੀ ਆ, ਲਾਇਸੈਂਸ ਕੈਂਸਲ ਹੋ ਜਾਣਾ ਜੇ ਰੈੱਡ ਲਾਈਨ ਕ੍ਰੋਸ ਕਰ ਲਈ। ਤੇ ਇੱਥੇ ਤੁਸੀਂ ਇੰਡੀਆ 'ਚ ਦੇ ਵਿੱਚ ਦੇਖੋਗੇ ਤੇ ਰੈੱਡ ਸਿਗਨਲ ਦੀ ਕੋਈ ਪਰਵਾਹ ਨਹੀਂ ਕਰਦਾ, ਉਹ ਕਹਿੰਦਾ ਮੈਨੂੰ ਜਲਦੀ ਆ, ਮੈਨੂੰ ਜਾਣ ਦਿਓ। ਤੇ ਉਹੀ ਬੰਦੇ ਜਦੋਂ ਦੁਬਈ ਏਅਰਪੋਰਟ 'ਤੇ ਉਤਰਦੇ ਆ ਜੀ, ਉੱਥੇ ਹੀ ਪੂਰੀ ਸਿੱਧੀ ਲਾਈਨ 'ਚ ਹੋ ਜਾਂਦੇ ਆ। ਉਹੀ ਇਹੋ ਜਿਹੇ ਬੰਦੇ ਇੱਥੇ ਜਦੋਂ ਇਮੀਗ੍ਰੇਸ਼ਨ 'ਚ ਉਤਰਦੇ ਆ ਤੇ ਉਹ ਪਹਿਲਾਂ ਕਹਿੰਦੇ ਮੈਨੂੰ ਜਾਣ ਦੇ, ਮੈਨੂੰ ਜਾਣ ਦੇ। ਉਹ ਦੁਬਈ ਦਾ ਰੂਲ ਰੈਗੂਲੇਸ਼ਨ ਜਿਹੜੇ ਉਹਨਾਂ ਨੂੰ ਹੈਗੇ ਆ, ਉਹ ਸਿਰਫ ਫਾਈਨਾਂ ਦੇ ਡਰ ਤੋਂ ਹੀ ਆ। ਜੋ ਇੱਕ ਵਧੀਆ ਚੀਜ਼ ਆ, ਉਹ ਇੰਡੀਆ ਦੇ ਵਿੱਚ ਵੀ ਹੋਣੇ ਚਾਹੀਦੇ।